ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਗੁਰੂ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਸਾਰੀ ਮਨੁੱਖਤਾ ਦਾ ਭਲਾ ਕਰਦਿਆਂ ਹੋਇਆਂ ਚਾਰ ਉਦਾਸੀਆਂ ਕੀਤੀਆਂ, ਪਰ ਜਿੱਥੇ ਵੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਨਸਾਫ ਨਾ ਹੁੰਦਾ ਵੇਖ ਕੇ ਲੋੜ ਪਈ ਬਾਬਰ ਨੂੰ ਜਾਬਰ ਕਹਿਣ ਦੀ, ਤੇ ਗੁਰੂ ਨਾਨਕ ਦੇਵ ਜੀ ਪਿੱਛੇ ਨਹੀਂ ਹਟੇ। ਉਸ ਦਿਨ ਤੋਂ ਗੁਰੂ ਪਿਆਰਿਓ, ਸਿੱਖ ਕੌਮ ਦੇ ਵਿੱਚ ਇੱਕ ਗੱਲ ਉੱਭਰ ਕੇ ਬਾਹਰ ਆਉਣ ਲੱਗ ਗਈ ਕਿ ਜਿੱਥੇ ਸਿੱਖ ਮਾਲਾ ਫੇਰਦਾ ਹੈ, ਜਿੱਥੇ ਸਿੱਖ ਬਾਣੀ ਪੜ੍ਹਦਾ ਹੈ, ਜਿੱਥੇ ਸਿੱਖ ਸੇਵਾ ਕਰਦਾ ਹੈ, ਜਿੱਥੇ ਇਨਸਾਫ ਨਾ ਹੁੰਦਾ ਹੋਵੇਗਾ, ਉੱਥੇ ਸਿੱਖ ਨੇ ਭਾਈ ਪਹਿਰਾ ਵੀ ਦੇਣਾ ਹੈ। ਤੋ ਗੁਰੂ ਨਾਨਕ ਦੇਵ ਜੀ ਨੇ ਇਹ ਸਾਡੇ ਸਾਹਮਣੇ ਉਦਾਹਰਣਾ ਪੇਸ਼ ਕਰ ਦਿੱਤੀ ਕਿ ਜਿਹੜਾ ਵੀ ਮੇਰਾ ਸਿੱਖ ਹੋਏਗਾ ਨਾ, ਜਿੱਥੇ ਬੇਇਨਸਾਫੀ ਹੁੰਦੀ ਹੋਏਗੀ, ਉੱਥੇ ਉਹ ਆਪਣਾ ਫਰਜ਼ ਪੂਰਾ ਕਰੇਗਾ। ਅੱਜ ਮੈਂ ਸਮਝਦਾ ਭਾਵੇਂ ਸਾਰੇ ਭਾਰਤ ਦੇ ਵਿੱਚ ਵੀ ਕਿਸਾਨ ਨੇ, ਪਰ ਗੁਰੂ ਨਾਨਕ ਦੇਵ ਜੀ ਦੇ ਬਖਸ਼ੇ ਦੱਸੇ ਰਾਹ ਤੇ ਚੱਲਦੇ ਹੋਇਆਂ ਇਹ ਤੁਹਾਡੇ ਹਿੱਸੇ ਆਇਆ ਕਿ ਤੁਸੀਂ ਸਭ ਤੋਂ ਪਹਿਲਾਂ ਅੱਗੇ ਲੱਗ ਕੇ ਤੇ ਇਨਸਾਫ ਵਾਸਤੇ ਤੁਰਦੇ ਹੋ। ਜਿਵੇਂ ਪਿਛਲੇ ਸਮੇਂ ਦੇ ਦੌਰਾਨ ਵੀ ਤੁਸੀਂ ਸਾਰੇ ਰਲ ਕੇ ਏਕਾ ਬਣਾ ਕੇ ਤੇ ਇਨਸਾਫ ਵਾਸਤੇ ਦਿੱਲੀ ਬੈਠੇ ਸੀ, ਇਸ ਵਾਰੀ ਵੀ ਉਸੇ ਤਰ੍ਹਾਂ ਦਾ ਵਰਤਾਰਾ ਵਰਤ ਰਿਹਾ। ਇਸ ਕਰਕੇ ਭਾਈ ਜਿਹੜੀ ਤੁਹਾਡੀ ਇਹ ਮਿਹਨਤ ਆ, ਇਹ ਅਸਫਲ ਨਹੀਂ ਰਹਿਣੀ, ਇਹ ਸਫਲ ਹੋਣੀ ਹੈ। ਪਰ ਕਿਉਂਕਿ ਚੰਗਾ ਬੀਜ ਬੀਜਣ ਲੱਗਿਆਂ ਪਿਆਰਿਓ ਟਾਈਮ ਲੱਗਦਾ, ਉਹ ਉੱਗਦਾ, ਟਾਈਮ ਬਾਅਦ ਜਾ ਕੇ ਫਲ ਦਿੰਦਾ। ਪਰ ਜਿਹੜਾ ਜ਼ਹਿਰ ਹੁੰਦਾ ਨਾ ਜ਼ਹਿਰ, ਉਹ ਬਹੁਤ ਛੇਤੀ ਖਾਣ ਤੋਂ ਬਾਅਦ ਅਸਰ ਕਰਦਾ। ਤੁਸੀਂ ਲੋਕ ਸੱਚ ਬੀਜ ਰਹੇ ਹੋ, ਚੰਗਾ ਬੀਜ ਬੀਜ ਰਹੇ ਹੋ, ਲੋਕਾਂ ਦੇ ਭਲੇ ਦੀ ਗੱਲ ਕਰ ਰਹੇ ਹੋ। ਤੁਹਾਨੂੰ ਸਿਰਫ ਸਮਾਂ ਲੱਗਣਾ, ਪਰ ਜਿੱਤ ਤੁਹਾਡੀ ਹੋਣੀ ਹੋਣੀ, ਇਹਨੂੰ ਕੋਈ ਰੋਕ ਨਹੀਂ ਸਕਦਾ।
ਬੋਲੇ ਸੋ ਨਿਹਾਲ।
ਤੋ ਇਸ ਕਰਕੇ ਗੁਰੂ ਪਿਆਰਿਓ, ਅਸੀਂ ਪਹਿਲਾਂ ਵੀ ਤੁਹਾਡੇ ਸੱਚ ਕਰਕੇ, ਤੁਹਾਡੇ ਹੱਕ ਕਰਕੇ, ਉਦੋਂ ਵੀ ਇਹ ਸਾਰੇ ਵੀਰ ਮੇਰੇ ਜਾਣਦੇ ਆ ਵੀ ਜਿਵੇਂ ਜਿਵੇਂ ਸਾਨੂੰ ਪ੍ਰਬੰਧਕ ਵੀਰਾਂ ਨੇ ਸਾਡੀਆਂ ਡਿਊਟੀਆਂ ਲਾਈਆਂ ਸੀ, ਅਸੀਂ ਤੁਹਾਡੇ ਨਾਲ ਦਿੱਲੀ ਸਟੇਜ ਤੇ ਪਹੁੰਚ ਕੇ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੋ ਸਾਡੇ ਹਿੱਸੇ ਮਹਾਰਾਜ ਨੇ ਸੇਵਾ ਬਖਸ਼ਿਸ਼ ਕੀਤੀ ਹੈ, ਅਸੀਂ ਉਹ ਨਿਭਾਈ ਹੈ ਪਹਿਲਾਂ ਵੀ ਤੇ ਹੁਣ ਵੀ। ਭਾਈ ਚਾਹੇ ਜਿੰਨਾ ਚਿਰ ਮਰਜ਼ੀ ਇਹ ਕਾਰਜ ਚੱਲੇ, ਅਸੀਂ ਸਾਰੇ ਤੁਹਾਡੇ ਨਾਲ ਆ। ਇਸ ਕਰਕੇ ਭਾਈ ਤੁਹਾਡੇ ਕੋਲ ਪਹੁੰਚ ਕੇ ਤੇ ਤੁਹਾਡੇ ਵਿੱਚ ਅੱਜ ਹਾਜ਼ਰੀ ਲਵਾਉਣ ਵਾਸਤੇ ਆਏ ਆ ਤੇ ਨਾਲੇ ਪ੍ਰਬੰਧਕਾਂ ਤੋਂ ਪੁੱਛਣ ਆਏ ਆ ਕਿ ਸਾਨੂੰ ਤੁਸੀਂ ਜਿਹੜੀ ਵੀ ਯੋਗ ਸੇਵਾ ਲਾਓਗੇ, ਜਿਹੜੀ ਅਸੀਂ ਕਰ ਸਕਦੇ ਆ, ਉਹ ਅਸੀਂ ਤੁਹਾਡੇ ਨਾਲ ਬਈ ਮੋਢੇ ਨਾਲ ਮੋਢਾ ਜੋੜ ਕੇ ਕਰਾਂਗੇ। ਇਸ ਕਰਕੇ ਮੈਂ ਤੁਹਾਡੇ ਕੋਲ ਪਹੁੰਚਾ ਸੀ। ਤੇ ਮੈਂ ਜਿਤਨੇ ਵੀ ਇੱਥੇ ਵੀਰ ਭੈਣ ਭਰਾ ਪਹੁੰਚੇ ਆ, ਪਹਿਲਾਂ ਵੀ ਤੁਸੀਂ ਬੜਾ ਹੀ ਅਨੁਸ਼ਾਸਨ, ਬੜਾ ਹੀ ਸੋਹਣਾ ਕਾਰਜ ਕਰ ਰਹੇ ਹੋ, ਪ੍ਰਬੰਧਕਾਂ ਦੇ ਕਹੇ ਤੇ ਚੱਲ ਰਹੇ ਹੋ। ਤੇ ਮੈਂ ਇਹ ਵੀ ਬੇਨਤੀ ਕਰਨ ਆਇਆ ਕਿ ਆਪਾਂ ਸਾਰਿਆਂ ਨੇ ਜਿਹੜੇ ਆਪਣੇ ਕਿਸਾਨ ਵੀਰਾਂ ਦੇ ਮੋਢੀ ਆ, ਡੱਲੇਵਾਲ ਸਾਹਿਬ ਜਾਂ ਸਰਵਣ ਸਿੰਘ ਜੀ ਪੰਧੇਰ ਸਾਹਿਬ, ਤੇ ਇਹਨਾਂ ਦੇ ਕਹਿਣੇ 'ਚ ਰਹਿਣਾ ਤੇ ਸਬਰ ਰੱਖਣਾ ਹੈ। ਸਬਰ ਜਿੱਤਦਾ ਹੁੰਦਾ ਹੈ, ਜ਼ਬਰ ਹਾਰਦਾ ਹੁੰਦਾ ਹੈ। ਅਹਿਮਦ ਸ਼ਾਹ ਅਬਦਾਲੀ ਜਿਸ ਨੂੰ ਸਿੱਖ ਫੌਜਾਂ ਨੇ ਹਰਾਇਆ ਸੀ, ਤੇ ਉਹਨਾਂ ਨੇ ਕਾਹਦੇ ਨਾਲ ਹਰਾਇਆ ਸੀ? ਕਹਿੰਦੇ ਉਹ ਸਬਰ ਨਾਲ ਹੀ ਹਰਾਇਆ ਸੀ।
Subscribe to One India channel and never miss an update.